ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਜੀ, ਸਾਡੇ ਚਾਰ ਸਵਾਲ ਨੇ ਜੀ।
ਇੱਧਰ
ਪਹਿਲਾ ਸਵਾਲ ਤਾਂ ਸਾਡਾ ਹੈਗਾ ਜੀ, ਦੋ ਲੱਖ ਮੀਟਰ ਚਿੱਪ ਵਾਲਾ ਮਨਜ਼ੂਰ ਕਰਿਆ ਜੀ ਮੋਦੀ ਨਾਲ ਰਲ ਕੇ ਤੁਹਾਡੀ ਸਰਕਾਰ ਨੇ।
ਪੈਣ ਹੋਏ ਆ।
ਦੂਜਾ ਹੈਗਾ ਜੀ, ਕੂਲਰ ਦੀਆਂ ਬ- ਜਿਹੜੀ ਜ਼ਮੀਨ ਦਾ ਰੌਲਾ ਸੀ, ਉਹ ਸਾਹਿਬ ਆਪਣਾ ਉਹ ਕਾਹਦੇ ਪਿੱਛੇ ਗੋਲੀ ਮਾਰੀ ਗਈ ਉਹਦੇ। ਤੇ ਚੌਥਾ ਸਵਾਲ ਹੈਗਾ ਜੀ, ਜਿਹੜੇ ਤੇਈ ਚ ਗੜੇ ਪਏ ਨੇ, ਭਗਵੰਤ ਮਾਨ ਸਾਹਿਬ ਕਹਿੰਦਾ ਸੀ ਮੁਰਗੀ ਦੇ ਵੀ ਪੈਸੇ ਦੇਊਂਗਾ, ਆਂਡਿਆਂ ਦਾ ਜੀ, ਉਹ ਕਣਕ ਦਾ ਹੀ ਕਿਸੇ ਨੂੰ ਮੁਆਵਜ਼ਾ ਨਹੀਂ ਮਿਲਿਆ।
ਆਂਡਿਆਂ ਦੇ ਕੋਈ
ਕਿੱਥੇ ਆ, ਕਿੱਥੇ
ਆਪਾਂ ਜੀ ਇੱਕ ਮਿੰਟ, ਇੱਕ ਮਿੰਟ, ਇਹ ਜੀ ਮੋਫਰ ਵੀ ਹੋਇਆ ਆ ਏਰੀਏ 'ਚ, ਬਾਹਲੇ ਏਰੀਏ 'ਚ ਹੋਏ ਜੀ, ਜਿੱਥੇ ਮਜ਼ਦੂਰੀ
ਇਹਦਾ ਮਾਰ ਹੋਈ ਨਹੀਂ ਮੇਰੀ ਵਾਲਾ ਤਾਂ ਮੈਂ ਦੱਸਦਾ। ਹਾਂ ਹਾਂ, ਕਿਹੜੇ ਨਹੀਂ ਮਿਲੇ? ਮੈਂ ਕਹਿੰਦਾ ਨਹੀਂ, ਪੈਸੇ ਕਿੱਥੇ ਆ?
ਚਲੋ ਆਪਾਂ ਇੱਕ ਮਿੰਟ ਗੱਲ ਗੱਲ ਕਰ ਲਈਏ।
ਨਹੀਂ ਖੜ ਜੀ, ਗੜੇ ਦਾ ਮਿਲ ਗਏ, ਕਿਹੜੇ ਨੇ? ਮੈਨੂੰ ਮੈਨੂੰ ਪਤਾ ਲੱਗੇ, ਵੈਸੇ ਭਰਾ ਹੀ ਪੁੱਛਦਾ ਕਿੱਥੇ ਨਹੀਂ ਮਿਲੇ, ਕਿੱਥੇ ਨਹੀਂ ਮਿਲੇ?
ਨਹੀਂ, ਅਸੀਂ ਪਸ਼ੂ ਭਰਾ ਕਰਤੀ ਹੈ ਜੀ, ਮੋਫਰ ਵੀ ਮਿਲੇ ਜੀ।
ਨਾ ਥੱਲੇ ਰਹਿੰਦੇ ਆ ਜੀ।
ਤੁਹਾਡੀ ਗੱਲ ਕੋਈ ਨਾ ਜੀ, ਆਪਾਂ ਜਦਾਈ ਤਾਂ ਹੈ ਨਹੀਂ ਆਪਣੀ।
ਸਾਨੂੰ ਸਬੂਤ ਦੇ ਦਿਓ ਜੀ। ਮੈਂ ਨਹੀਂ, ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣੋ।
ਹਾਂ ਹਾਂ,
ਤਿੰਨ ਸੌ ਤਿੰਨ ਸੌ ਇੱਕ ਸੁਣੋ, ਤਿੰਨ ਸੌ ਕਿੱਲਾ
ਇੱਕ ਮਿੰਟ ਯਾਰ, ਕੋਈ ਨਾ।
ਕੀ ਹਾਲ?
ਮੀਰਪੁਰ ਕਲਾਂ ਦਾ ਜਿਹੜਾ ਗਰਦੌਰੀ ਤੱਕ ਵੀ ਨਹੀਂ ਹੋਇਆ ਸੀ, ਕੋਈ ਨਾ ਕੋਈ ਨਾ ਮਿਲਿਆ। ਤਿੰਨ ਸੌ ਕਿੱਲਾ ਮੀਰਪੁਰ ਕਲਾਂ ਦਾ ਮੋਫਰ ਮਿਲੇ, ਝੰਡੂ ਕੇ ਮਿਲੇ, ਸਾਰੇ ਮਿਲ ਗਏ। ਕੱਲਾ ਤਿੰਨ ਸੌ ਕਿੱਲਾ ਮੀਰਪੁਰ ਕਲਾਂ ਦਾ ਤੇ ਮੀਰਪੁਰ ਕਲਾਂ ਦਾ ਜਿਹੜਾ ਹੈਗਾ ਤਿੰਨ ਸੌ ਕਿੱਲਾ ਤੇ ਚਾਰ ਪੰਜ ਸੌ ਕਿੱਲਾ ਹੈਗਾ ਜਟਾਣਾ ਕਲਾਂ ਦਾ, ਉਹਨਾਂ ਦਾ ਦੋ ਤਰੀਕ ਠੀਕ ਹੈ ਜਿਹੜੇ।
ਠੀਕ ਹੈ। ਦੂਜੇ ਨੰਬਰ ਤੇ ਸਰ, ਮੋਦੀ ਸਰਕਾਰ ਦਾ ਮੁਰਦਾਬਾਦ ਕਰਾਂਗੇ ਜੀ।
ਹਾਂ
ਤੁਸੀਂ, ਅਸੀਂ ਤੁਹਾਨੂੰ ਵੋਟਾਂ ਪਾਈਆਂ ਸੀ, ਅਸੀਂ ਵੀ ਪਾਈਆਂ ਨੇ ਖੁਦ, ਤੇ ਤੁਸੀਂ ਇਹ ਮੀਟਰ ਤੁਸੀਂ ਮਜ਼ਦੂਰੀ ਨਹੀਂ ਦੇਣੀ ਸੀ ਉਹਨਾਂ ਨਾਲ ਰਲ ਕੇ,
ਹਾਂ ਜੀ, ਹਾਂ ਹਾਂ ਹਾਂ, ਅਸੀਂ ਪਾਈਆਂ ਜੀ।
ਬਾਈ ਦੇ ਦੀ
ਤੁਸੀਂ ਵੀ ਗੰਦੀ ਸਰਕਾਰ ਨਾਲ ਰਲ ਗਏ।
ਮੇਰੀ ਗੱਲ ਸੁਣ ਜੀ, ਛੇ ਸੌ ਯੂਨਿਟ ਅਸੀਂ ਬਿਜਲੀ ਦਿੰਦੇ ਹਾਂ ਬਾਈ ਜੀ। ਮੀਟਰਾਂ ਮੂਟਰਾਂ ਦਾ ਮਤਲਬ ਬਿਜਲੀ ਮੁਫਤ ਮਿਲਦੀ ਆ ਮਤਲਬ।
ਕੱਲੇ ਉਹ ਬਿਜਲੀ ਦੀ ਆ, ਦੋ ਸਾਲ ਨੂੰ ਉਹ ਦੁਬਾਰੇ ਲੱਗ ਜਾਣਗੇ ਮੀਟਰ ਸਾਡੇ।
ਟਿੱਪ ਵਾਲੇ ਲੱਗ ਗਏ ਜੀ ਫਿਰ।
ਬਾਈ ਜੀ ਭਲਾ ਜੇ ਜੇ ਕਿਸੇ ਨੇ ਉਵੇਂ ਕਰਨਾ ਹੈ ਭਲਾ ਦੂਜਿਆਂ ਨਾਲ ਜੇ ਤਾਂ
ਨਹੀਂ, ਆਹੀ ਗੱਲ ਕਰਦੇ ਆਂ ਵੀ ਦੋ ਸਾਲ ਨੂੰ ਦੁਬਾਰੇ ਮੀਟਰ ਫੇਰ।
ਚਲੋ ਜੀ, ਕੋਈ ਨਾ, ਤੁਹਾਡੀ ਮਰਜ਼ੀ ਹੈ ਜੀ।
ਇਹ ਤਾਂ ਕਿਸੇ ਨੇ ਹਾਂ
ਠੀਕ ਹੈ ਜੀ, ਦੇਣ ਦੇ ਜਵਾਬ।
ਸਾਡੇ ਆ
ਆ ਛੱਪੜ ਦਾ ਕਰੋ ਜੀ, ਛੱਪੜ ਦੇਖੋ ਸਾਡੇ ਪਿੰਡ ਦਾ ਹੀ।
ਛੱਪੜ ਦਾ
ਗੱਲ ਲੈ ਕੇ ਆਣਾ ਲੈ ਕੇ ਆਣਾ।
ਬੰਦਾ ਇੱਕ ਬੋਲੋ। ਨਹੀਂ ਹੈਗੀ ਦਵਾਈ, ਕੋਈ ਦਵਾਈ ਬੂਟੀ ਕੁਛ ਵੀ ਨਹੀਂ ਬਣਾ ਕੇ ਸਾਡੇ ਮਿੰਨੀ
ਜਿਹੜੇ ਡਾ- ਹਸਪਤਾਲ ਚ
ਦੇਖੋ ਆਪਾਂ ਇੱਕ ਮਿੰਟ, ਆਪਾਂ ਰਹੇ
ਹਸਪਤਾਲ ਸੀ।
ਆਪਾਂ ਭੇਜ ਦਿਆਂਗੇ ਬਾਈ ਜੀ, ਜਿਹੜੀ ਜਿਹੜੀ
ਹੈ ਨਾ,
ਜਿਹੜੀ ਨਹੀਂ,
ਚੀਜ਼ ਤੁਸੀਂ ਮੰਗ ਰੱਖੋਗੇ ਉਹ
ਤੁਸੀਂ ਤੁਹਾਡਾ ਠੀਕ ਹੈ ਸਰ।
ਮੈਂ ਰੋਜ਼ ਗੱਲ ਸੁਣੋ, ਖੜ ਜਾ ਬਾਪੂ ਜੀ, ਇੱਕ
ਇੱਕ ਮਿੰਟ ਬੇਨਤੀ ਸਰਦਾਰ ਜੀ, ਸਾਡੇ ਤੇ
ਜਿਹੜੀ
ਤੁਹਾਡਾ ਜਵਾਬ ਤੇਰਾਂ ਸੌ ਇੱਕ ਗੱਲ ਦਾ ਜਵਾਬ ਤਾਂ
ਇੱਕ ਮਿੰਟ, ਤੁਹਾਡੇ ਕੋਲ
ਤਾਂ ਦੇ ਦਾ ਜੀ।
ਦੇ ਦਾ ਜੀ।
ਆਰਾਮ ਨਾਲ, ਆਰਾਮ ਨਾਲ।
ਗੱਲ ਸੁਣੋ ਜੀ, ਇਹ ਗੱਲ ਮੇਰੀ ਮੈਂ ਕੱਲੀ ਕੱਲੀ ਗੱਲ ਦਾ ਜਵਾਬ ਗੱਲ ਸੁਣੋ।
ਇਹ ਯਾਰ ਇਹ ਤਾਂ ਦੇਖੋ ਬਾਈ ਜੀ, ਸਥਾਨਕ ਸਥਾਨਕ ਮਕਾਨ ਤੋਂ ਮਰਜ਼ੀ ਲਿਖ ਕੇ ਦੇ ਦਿਓ ਯਾਰ, ਇਹਦੇ ਵਿੱਚ ਕੀ ਗੱਲ ਆ ਵੀ ਆਹ
ਤੁਹਾਡੇ ਤੁਸੀਂ ਬਾਪੂ ਮੇਰੀ ਗੱਲ, ਇੱਕ ਗੱਲ ਦਾ ਜਵਾਬ ਤਾਂ ਦੇਈਏ ਨਾ ਇੱਕ ਬੰਦੇ ਦਾ। ਤੁਹਾਡੀ ਸਰਕਾਰ 'ਚ ਰਹੇ ਹਾਂ, ਸਰਕਾਰ ਵੇਲੇ ਰੋਜ਼ ਪਿੰਡ ਆਉਣਾ। ਸੁਣ ਲਓ ਗੱਲ ਤਾਂ ਸੁਣ ਲਓ। ਹਾਂ, ਰੋਜ਼ ਪਿੰਡ ਆਉਣਾ, ਰੋਜ਼ ਆਉਣਾ।
ਹਾਂ, ਹਾਂਜੀ ਹਾਂਜੀ,
ਜਦੋਂ ਮੈਂ ਰੋਜ਼ ਸ਼ਿਕਾਇਤ ਕੋਈ ਕੀਤੀ ਤੁਸੀਂ ਵੀ ਇੱਥੇ ਦਵਾਈ ਨਹੀਂ ਮਿਲੀ ਨਾ, ਮੇਰੇ ਧਿਆਨ 'ਚ ਨਹੀਂ ਆਈ।
ਉਹਦੀ ਉਹਦੀ ਕਰਨ ਦੀ ਕੋਸ਼ਿਸ਼
ਤੁਸੀਂ ਅੱਜ ਹੀ ਦੱਸਿਆ ਨਾ, ਅੱਜ ਹੀ ਨਹੀਂ, ਅੱਜ ਮੈਂ ਕਹਿਣ ਦਾ ਮਤਲਬ ਅੱਜ ਹੀ ਦੱਸਿਆ ਨਾ,
ਹਾਂ, ਜਾ ਕੇ ਜਦੋਂ ਮਰਜ਼ੀ ਚੈੱਕ ਕਰਾ ਲਿਓ ਸਾਰਾ।
ਪ੍ਰੇਮ ਨਾਲ ਬੋਲ।
ਪਤਾ ਕਰ
ਉਹਦੀ ਅਸੀਂ ਪੜਤਾਲ ਕਰਾਂਗੇ।
ਹਾਂਜੀ,
ਦੂਜਾ ਜਿਹੜਾ ਤੁਸੀਂ ਖਾਲਾਂ ਦੇ ਪੈਸੇ ਆ,
ਉਹਨਾਂ ਨੂੰ ਕਹਿ ਦਾਂਗੇ ਵੀ ਆਉਣੀ ਚਾਹੀਦੀ ਹੈ ਜੋ ਸਰਕਾਰ ਦੀ ਹੈ।
ਖਾਲਾਂ ਦਾ ਹਾਂ ਕਹਿ ਕੇ ਗਏ ਸੀ।
ਖਾਲਾਂ ਦੇ ਪੈਸੇ ਆ ਨਾ ਜਿਹੜੇ ਜਿਹੜੇ ਮੋਗਿਆਂ ਦੇ ਪਹਿਲਾਂ ਦਸ ਪਰਸੈਂਟ ਭਰੇ ਸੀ, ਅਸੀਂ ਸਾਰੇ ਰਿਲੀਜ਼ ਕਰਤੇ, ਹੁਣ ਅਸੀਂ ਦਸ ਪਰਸੈਂਟ ਵੀ ਮਾਫ ਕਰਤਾ।
ਹਾਂਜੀ ਹਾਂ, ਸਾਡਾ ਤਾਂ ਸਰ
ਸੁਣ ਤੋਂ ਲਓ, ਇੱਕ ਤੁਹਾਡੀ ਪਾਈਪਲਾਈਨ ਪੈਣ ਵਾਲੀ ਹੈ, ਮੇਰੇ ਕੋਲੇ ਆਈ ਸੀ, ਉਹ ਵਿਚਾਲੋਂ ਉੱਤੋਂ ਚੌੜੀ ਹੈ, ਵਿਚਾਲੋਂ ਭੀੜੀ ਪਾਤੀ, ਰੇਤ ਭਰ ਜਾਂਦਾ। ਹਾਂਜੀ ਹਾਂਜੀ ਹੈਗੀ ਹੈਗੀ ਆ ਨਾ। ਮੈਨੂੰ ਤੁਸੀਂ ਕਿਹਾ ਨਹੀਂ, ਉਹਦੀ ਸਾਰੀ ਰਿਪੋਰਟ ਬਣਾ ਕੇ ਭੇਜਤੀ ਕਿ ਉਹਦੇ 'ਚ ਰੇਤ ਭਰ ਦਿਓ, ਉਹਨੂੰ ਦੁਬਾਰੇ ਪੱਟਿਆ ਜਾਵੇ।
ਥੋੜਾ ਮੰਗ ਰਾ ਜੋ ਥੋੜਾ ਕੈਮਰਾ
ਸੁਣ ਲਓ ਨਾ, ਤੁਹਾਡੇ ਛੱਪੜ ਤੇ ਮੋਟਰ ਖਰਾਬ ਸੀਗੀ, ਪਾਣੀ ਨਹੀਂ ਨਿਕਲਦਾ ਸੀਗਾ, ਆਹ ਇਹਦੇ ਤੇ ਮੋਟਰ ਲਾਉਣੀ ਆ।
ਮਨਜੀਤ ਥੋੜੀ ਬਾਂਹ ਪਿੱਛੇ ਕਰ।
ਕੁਝ ਕੰਮ ਹੁੰਦੇ ਆ ਪੰਚਾਇਤਾਂ ਦੇ ਮਤੇ ਨਹੀਂ ਪਏ, ਅਸੀਂ ਪ੍ਰਬੰਧਕ ਲਾ ਕੇ ਨਾਲ ਦੀ ਨਾਲ ਮੋਟਰ ਦੇਤੀ। ਜੇ ਕੋਈ ਹੋਰ ਕਮੀ ਆ ਦੱਸੋ।
ਆ ਆ ਆ ਮੋਟਰ ਇੱਕ ਮੋਟਰ ਤੇ ਗੱਲ ਕਰਦਾ।
ਹਾਂ ਹਾਂ,
ਇੱਕ
ਪਾਣੀ ਦੀ ਖੜਦਾ ਇੱਕ ਮਿੰਟ।
ਇੱਕ ਗੱਲ ਕਰ, ਇੱਕ ਇੱਕ ਮਿੰਟ, ਇੱਕ ਮਿੰਟ।
ਬਾਈ ਜੀ ਦੱਸੀ ਚਲੋ ਜੀ।
ਦੇਖੋ ਜੀ, ਆਪਾਂ ਰਹੇ ਜਦੋਂ ਤੁਸੀਂ ਮਤਲਬ ਐਮਐਲਏ ਖੜੇ ਹੋਏ, ਉਦੋਂ ਤੁਹਾਨੂੰ ਅਸੀਂ ਜੀ ਲਾ ਕੇ ਵੋਟਾਂ ਪਾਈ।
ਤੇ ਹੁਣ ਵੀ ਕਿਹੜਾ ਭੱਜੋਗੇ?
ਨਹੀਂ, ਇੱਕ ਮਿੰਟ,
ਕੋਈ ਨਾ।
ਮੈਂ ਵੀ ਗਰੀਬ ਜਿਹਾ ਬੰਦਾ, ਮੈਨੂੰ ਵੀ ਜੀ ਲਾ ਕੇ ਪਾ ਦਿਓ।
ਮੈਂ ਉੱਥਾ ਦਾ ਕੁਰਮਾ ਕਿੱਥੇ ਰਹਿ ਰਿਹਾ, ਆਪਾਂ ਨੂੰ ਠੇਬੀ ਮਾਰਨਾ ਕੁਛ ਹੈ, ਉਹ
ਮੈਂ ਬੜਾ ਵੱਡਾ ਨਹੀਂ, ਬੜਾ ਵੱਡਾ ਨਹੀਂ
ਕੰਮ ਕਰੋ, ਪਤਾ ਕੰਮ ਦੇ।
ਪੋਲੀਟੀਕਲ ਹੁੰਦਾ। ਅੱਛਾ, ਹੁਣ ਇੱਥੇ ਇੱਕ ਮਿੰਟ ਬੇਨਤੀ, ਗੁਰੂ ਘਰ ਹੈ ਜੀ ਆਪਣਾ, ਗੁਰੂ ਘਰ ਹੈ, ਗੁਰੂ ਘਰ ਚ ਪਾਣੀ ਵਰਦਾ ਸੀ।
ਬਾਈ ਜੀ, ਮੈਂ ਤਾਂ ਲੱਗਿਆ ਹੀ ਰਹਿੰਦਾ, ਜਿਹੜਾ ਕੋਈ ਆਉਂਦਾ ਲੱਗਿਆ। ਹੁਣ ਮੈਨੂੰ ਐ ਨਹੀਂ ਪਤਾ ਵੀ ਕੀ ਰਹਿ ਜਾਂਦਾ ਕੀ ਹੁੰਦਾ ਹੁਣ।
ਮੈਂ ਡੀਸੀ ਸਾਹਿਬ ਕੋਲ ਮਤਾ ਪਾ ਕੇ ਲੈ ਕੇ ਗਿਆ, ਆਹ ਦੇਖੋ ਜੀ ਸਾਡੀ ਗੱਲ ਨੂੰ ਫਿਰ ਲੋਕ ਕਹਿਣਗੇ ਬੇਅਦਬੀ ਹੋ ਗਈ। ਅਸੀਂ ਪਹਿਲਾਂ ਕਿਉਂ ਨਾ ਸਾਮੀ ਉਹਨਾਂ ਦੇ ਧਿਆਨ ਚ ਲਿਆਤੀ, ਜਦੋਂ ਧਿਆਨ ਚ ਲਿਆਂਦੀ ਸਾਨੂੰ ਕਨੈਕਸ਼ਨ ਮਿਲ ਗਿਆ ਪਿੰਡ ਡਿਫਾਲਟਰ। ਮੈਂ ਕਿਹਾ ਜੀ ਪੈਸੇ ਮੈਂ ਭਰ ਦਿੰਦਾ, ਕੋਈ ਲੈ ਲਾਂਗੇ ਉਸ ਵੇਲੇ। ਜਿਹੜੀ ਪਾਈਪਲਾਈਨ ਪਾਈ ਗਈ ਹੈ ਉਹ ਬਿਲਕੁਲ ਗਲਤ ਪਾਈ ਗਈ।
ਮੇਰੀ ਨਾ ਸੁਣ ਲਓ ਬਾਪੂ ਜੀ,
ਇੱਕ ਬੇਨਤੀ ਕਰ, ਪਾਈਪਲਾਈਨ ਉਹ ਪਾਣੀ ਨਹੀਂ ਕੱਢਦੀ, ਮੋਟਰ ਉਛਲੀ ਜਾਂਦੀ ਆ, ਸਾਡਾ ਪਾਣੀ ਦਾ ਵਿਕਾਸ ਨਹੀਂ ਹੁੰਦਾ।
ਮੇਰੀ ਗੱਲ ਮੈਂ ਆਹੀ ਕਹਿਣਾ, ਮੇਰੀ ਤਾਂ ਹੁਣ ਜਵਾਬ ਤਾਂ ਸੁਣ ਲਓ।
ਸਾਡੇ ਦੋ ਇੱਕ ਨੰਗਲ ਦਾ, ਇੱਕ ਮਿੰਟ, ਦੋ ਪਿੰਡ ਨੇ ਨੰਗਲ ਦੇ, ਇੱਕ ਤਾਂ ਵਾਟਰ ਬਾਕਸ ਤੁਹਾਡੇ ਵੇਲੇ ਬਣਿਆ ਹੋਇਆ ਜਦੋਂ ਤੁਸੀਂ ਔਲਖ ਸਾਹਿਬ ਨਾਲ ਸੀਗੇ, ਠੀਕ ਹੈ ਨਾ, ਉਹ ਵਾਟਰ ਬਾਕਸ ਦੇ ਸਾਡੇ ਪਿੰਡ ਦੀ ਜ਼ਮੀਨ ਦਾ ਇੰਤਕਾਲ ਨਹੀਂ ਅੱਜ ਵੱਜ ਕਾ ਫਰਕ। ਇੱਕ ਮਿੰਟ, ਇੱਕ ਸਾਡੇ ਪਿੰਡ ਦਾ ਨਿਕਾਸ ਨਹੀਂ ਪਾਣੀ, ਕੋਈ ਪ੍ਰਪੋਜ਼ਲ ਬਣਾਓ।
ਮੇਰੀ ਹੁਣ ਮੇਰਾ ਮੇਰਾ ਜਵਾਬ ਤਾਂ ਸੁਣੋ ਨਾ।
ਉਹ ਤਾਂ ਐਮਐਲਏ ਨੂੰ ਦੇ ਦਿਓ ਜੀ, ਕਰਵਾ ਲਾ, ਜਿਹੜੇ ਕੰਮ ਦੱਸੋਗੇ ਹੋ ਜੂ।
ਨਹੀਂ ਨਹੀਂ, ਗੱਲ ਸੁਣੋ ਬਾਪੂ ਜੀ, ਆਹ ਚੌਂਤਰਾ ਜਿਹੜਾ ਸੀਗਾ ਉੱਚਾ ਕਰਕੇ ਬਣਾਉਣਾ ਸੀ ਗੁਰਦੁਆਰੇ ਦੇ ਸਾਹਮਣੇ ਵਾਲਾ, ਸੁਣ ਲਓ ਨਾ।
ਹਾਂਜੀ,
ਮੈਂ ਇੱਥੇ ਕਿਸੇ ਤੇ ਐਲੀਗੇਸ਼ਨ ਨਹੀਂ ਲਾਉਂਦਾ, ਮਤੇ ਨਹੀਂ ਪਏ। ਮੈਂ ਤੁਹਾਡੀ ਮੰਡੀ ਵੀ ਵਧਾਉਣੀ ਸੀ, ਮੈਂ ਸਹੁੰ ਖਾਨਾ ਮਤਾ ਪਾ ਕੇ ਨਹੀਂ ਦਿੱਤਾ, ਤੁਹਾਡਾ ਫੜ ਵਧਾਉਣਾ ਸੀਗਾ।
ਠੀਕ ਹੈ, ਓਕੇ, ਹਾਂਜੀ,
ਜਿੱਥੋਂ ਮਤਾ ਪੈਂਦਾ ਤੁਹਾਨੂੰ ਵੀ ਪਤਾ। ਉਹਨਾਂ ਨੇ ਜਿਹੜਾ ਕੰਮ ਕਰਨਾ ਸੀ ਨਹੀਂ ਕੀਤਾ। ਮੋਟਰ ਤੇ ਪੈਸੇ ਵੀ ਨਹੀਂ ਭਰੇ, ਅਸੀਂ ਭਰਾਏ ਮੋਟਰ ਬਿੱਲ ਬਿਜਲੀ ਦਾ ਪੈਸੇ ਪਏ ਸੀ ਪੰਚਾਇਤ ਕੋਲੇ, ਭਰਾਏ ਆ ਨਾ।
ਹਾਂ ਹਾਂ, ਹਾਂਜੀ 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 ਹਾਂ।
ਹੁਣ ਸਾਡੇ ਕੋਲੇ ਆਇਆ ਕੰਟਰੋਲ ਹੋਣ ਲੱਗਿਆ ਪ੍ਰਬੰਧਕ, ਸਾਨੂੰ ਮਹੀਨਾ ਡੇਢ ਮਹੀਨਾ ਦੇ ਦਿਓ, ਜਿਹੜਾ ਸਾਡੇ ਕਰਨ ਵਾਲਾ ਮੈਨੂੰ ਲਾਂਭਾ ਦੇ ਦਿਓ।
ਤੁਹਾਨੂੰ ਅਸੀਂ ਜਿੰਨਾ ਚਿਰ ਤੁਸੀਂ ਐਮਐਲਏ ਹੋ ਉਨਾ ਚਿਰ ਨਹੀਂ ਬਣਾਉਂਦੇ, ਤੁਹਾਡੇ ਧਿਆਨ ਚ ਸਾਡੇ ਪਿੰਡ ਦਾ ਪਾਣੀ ਪ੍ਰਪੋਜ਼ਲ ਬਣਾ।
ਨਹੀਂ ਦੱਸ ਦੱਸੀ ਰੱਖੇ ਤਾਂ ਬਾਈ ਜੀ।
ਇੱਕ ਮਿੰਟ, ਜਿੰਨਾ ਚਿਰ ਇਹਦਾ ਪ੍ਰਪੋਜ਼ਲ ਬਣ ਕੇ ਪਾਣੀ ਨਹੀਂ ਨਿਕਲਦਾ, ਸਾਡੀ ਸੀਵਰੇਜ ਸਾਰੀ ਨਹੀਂ ਜੀ, ਇਹ ਸੀਵਰੇਜ ਸਾਡੀ ਜੋੜੀ ਜਾਵੇ, ਜਿੱਧਰ ਪਾਣੀ ਨਿਕਲਦਾ ਉੱਧਰ ਕੱਢਿਆ ਜਾਵੇ।
ਪਾਣੀ ਦੀ ਨਿਕਾਸੀ ਦਾ ਵੱਡੀ ਸਮੱਸਿਆ ਤੁਹਾਡੀ, ਪਾਈਪ ਪਾਤੀ ਕੰਮ ਕਰਦੀ ਨਹੀਂ, ਮੈਨੂੰ ਸਾਰਾ ਪਤਾ ਹੁਣ। ਹਾਂ ਕੱਢਾਂਗੇ।
ਸਾਡੀ ਇਹ ਮੰਗ
ਇੱਕ ਮਿੰਟ ਮਾੜਾ ਜਿਹਾ, ਇੱਕ ਸਾਡੇ ਜੀ ਪਿੰਡ ਦੇ ਵਿਚਾਲ ਸੁਣ ਲਓ ਮਾੜੀ ਜੀ, ਸਾਡੇ ਪਿੰਡ ਦੇ ਵਿਚਾਲ ਦੀ ਗਲੀ ਹੈ ਜੀ ਇਹ।
ਇੱਕ ਮਿੰਟ, ਸਾਡੀ ਬਣ ਜਾਓ, ਅਸੀਂ ਤਾਂ ਕੀ ਕਰਾਉਣਾ।